712 ਤੋਂ ਲੈ ਕੇ 1192 ਤੱਕ ਇੱਥੇ ਕੋਈ ਵੀ ਜਿਹੜਾ ਇਹ ਸੂਰਜਵੰਸ਼ੀਏ ਜਾਂ ਜਿਹੜੇ ਆਪਣੇ ਆਪ ਨੂੰ ਚੰਦਰਵੰਸ਼ੀਏ ਕਹਾਉਂਦੇ ਸੀ, ਕਿਸੇ ਦੀ ਵੀ ਹਿੰਮਤ ਨਹੀਂ ਪਈ ਕਿ ਉਹਨਾਂ ਨੂੰ ਹਮਲਿਆਂ ਨੂੰ ਜਾਂ ਉਹ ਜ਼ੁਲਮ ਨੂੰ ਰੋਕ ਸਕਣ।
ਜੀ ਜੀ। ਹੂੰ ਹੂੰ।
1192 'ਚ ਜਦੋਂ ਪ੍ਰਿਥਵੀ ਰਾਜ ਚੌਹਾਨ ਮੁਹੰਮਦ ਗੌਰੀ ਤੋਂ ਪੂਰੀ ਤਰ੍ਹਾਂ ਹਾਰ ਜਾਂਦਾ, ਤੇ ਇੱਥੇ ਭਾਈ ਕਾਹਨ ਸਿੰਘ ਨਾਭਾ ਹੋਣੀ ਲਿਖਦੇ ਆ ਵੀ ਉੱਥੇ ਕਈ ਮੁਸਲਮਾਨ ਰਾਜੇ ਸੀਗੇ, ਪਰ ਜਿਹੜਾ ਦਿੱਲੀ ਦੇ ਤਖਤ 'ਤੇ ਬਹਿੰਦਾ ਸੀ ਉਹਨੂੰ ਦਿੱਲੀ ਦਾ ਜਾਂ ਸਾਰਿਆਂ ਦਾ ਬਾਦਸ਼ਾਹ ਮੰਨਿਆ ਜਾਂਦਾ ਸੀ, ਜਾਂ ਦਿੱਲੀ ਤਖਤ ਦਾ ਬਾਦਸ਼ਾਹ ਮੰਨਿਆ ਜਾਂਦਾ ਸੀ।
ਹੂੰ ਹੂੰ। ਜੀ। ਹੂੰ ਹੂੰ। ਜੀ ਜੀ।
ਇਹ ਫਿਰ ਮੁਹੰਮਦ ਗੌਰੀ ਨੇ ਮੁਸਲਮਾਨ ਰਾਜ ਦੀ ਸਥਾਪਨਾ ਜਿਹੜੀ ਕੀਤੀ ਆ 1192 'ਚ, ਤੇ 1192 'ਚ ਭਾਈ ਕਾਹਨ ਸਿੰਘ ਨਾਭਾ ਹੋਣੀ ਕਹਿੰਦੇ ਕਿ ਸਹੀ ਮਾਇਨਿਆਂ 'ਚ ਮੁਸਲਮਾਨ ਰਾਜ ਤੁਸੀਂ ਕਹਿ ਸਕਦੇ ਜਿਹੜਾ ਸ਼ੁਰੂ ਹੋਇਆ।
ਹੂੰ ਹੂੰ। ਹੂੰ।
ਹੁਣ 1192 ਤੋਂ ਲੈ ਕੇ ਜਿਹੜਾ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਸਮਾਂ ਆਉਂਦਾ,
ਹੂੰ ਹੂੰ।
1606 'ਚ ਗੁਰੂ ਅਰਜਨ ਪਾਤਸ਼ਾਹ ਦੀ ਸ਼ਹਾਦਤ ਹੋ ਜਾਂਦੀ ਹੈ।
ਜੀ ਜੀ।
ਉਦੋਂ ਬਾਅਦ 1606 'ਚ ਹੀ ਕਰੀਬ ਜਿਹੜਾ ਉਹ ਅਕਾਲ ਤਖਤ ਦੀ ਸਿਰਜਣਾ ਹੋ ਜਾਂਦੀ ਹੈ।
ਹੂੰ ਹੂੰ
ਹੁਣ ਇੱਥੇ ਜਿਹੜੀ ਵਿਚਾਰ ਕਰਨ ਵਾਲੀ ਜਗਜੀਤ ਸਿੰਘ ਜੀ ਗੱਲ ਇਹ ਆ ਕਿ ਇਹ ਜਿਹੜਾ ਤਖਤ ਅਕਾਲ ਦਾ ਹੈ ਜਿਹੜਾ ਛੇਵੇਂ ਪਾਤਸ਼ਾਹ ਨੇ ਸਿਰਜਣਾ ਕੀਤੀ, ਇਹਦੇ ਤੋਂ ਜਿਹੜੀ ਪਹਿਲੀ ਲੜਾਈ ਹੁੰਦੀ ਹੈ, ਜਿਹੜੀ ਸ਼ਾਹਜਹਾਨ ਨੇ ਹਮਲਾ ਕੀਤਾ ਜਾਂ ਬਾਜ ਤੋਂ ਹੋਈ ਜਾਂ ਕਿਸੇ ਗੱਲ ਤੋਂ ਹੋਈ, ਉਹਦੀ ਤਰੀਕ ਆਪਾਂ ਨੂੰ ਕੋਈ 16, ਵੈਸੇ ਤਰੀਕਾਂ 'ਚ ਥੋੜ੍ਹਾ ਬਹੁਤਾ ਫਰਕ ਹੈਗਾ, ਪਰ 1629 ਦੀ ਤਰੀਕ ਆਉਂਦੀ ਵੀ ਪਹਿਲੀ ਲੜਾਈ ਜਿਹੜੀ ਹੈ ਮੁਗਲੀਆ ਸ਼ਾਹਜਹਾਨ ਦੇ ਨਾਲ ਜਿਹੜੀ ਜਾਂ ਉਹਦੀਆਂ ਫੌਜਾਂ ਦੇ ਨਾਲ, ਇਹ 1629 ਤੱਕ 29 ਨੂੰ ਹੁੰਦੀ ਹੈ।
ਹੂੰ। ਜੀ ਜੀ। ਹੂੰ ਹੂੰ ਹੂੰ। ਜੀ।
ਹੁਣ ਇੱਥੇ ਆਪਾਂ ਵਿਚਾਰ ਕਰਨੀ ਹੈ ਵੀ 1192 ਤੋਂ ਲੈ ਕੇ 1629 ਤੱਕ ਫੇਰ ਕੋਈ ਨਹੀਂ ਕੁਛ ਕਿਹਾ।
ਹੂੰ ਹੂੰ ਹੂੰ। ਹੂੰ ਹੂੰ। ਮਤਲਬ 437 ਸਾਲ ਦਾ ਜਿਹੜਾ ਸਮਾਂ ਕਿਸੇ 'ਚ ਜ਼ਰੂਰਤ ਨਹੀਂ ਪਈ।
ਹਾਂ, ਇਹ ਹੁਣ ਜਿਹੜਾ ਦਿੱਲੀ ਦਾ ਤਖਤ ਸੀਗਾ ਇਹਨੂੰ ਪਹਿਲੀ ਵਾਰੀ 1192 ਤੋਂ ਬਾਅਦ guru nanak ਦੇ ਛੇਵੇਂ ਪਾਤਸ਼ਾਹ ਨੇ ਬਕਾਇਦਾ ਅਕਾਲ ਤਖਤ ਤੋਂ ਦਿੱਲੀ ਦੇ ਤਖਤ ਨੂੰ ਚੈਲੰਜ ਕੀਤਾ।
ਜੀ। ਹੂੰ।
ਉਸ ਵੇਲੇ ਦਿੱਲੀ ਦੇ ਤਖਤ 'ਤੇ ਜਿਹੜਾ ਬੈਠਾ ਉਹ ਹੈ ਸ਼ਾਹਜਹਾਨ। ਇਹ ਵੈਸੇ ਬਾਬੇ ਕਿਆਂ ਬਾਬਰ ਕਿਆਂ ਦੀ ਲੜੀ ਜੇ ਆਪਾਂ ਮਾੜੀ ਜਿਹੀ ਦੇਖ ਲਈਏ, ਇੱਧਰੋਂ guru nanak ਸਾਹਿਬ ਤੋਂ ਲੈ ਕੇ Guru Gobind Singh ਤੱਕ, ਅਤੇ ਇੱਧਰੋਂ ਬਾਬਰ ਦਾ ਪੁੱਤ ਹੁਮਾਯੂੰ, ਹੁਮਾਯੂੰ ਦਾ ਪੁੱਤ ਅਕਬਰ, ਅਕਬਰ ਦਾ ਪੁੱਤ ਸ਼ਾਹਜਹਾਨ, ਸ਼ਾਹਜਹਾਨ ਦਾ ਪੁੱਤ ਔਰੰਗਜ਼ੇਬ।
ਜੀ।
ਇਹ 'ਚ ਥੋੜ੍ਹਾ ਰਾਜ ਸ਼ੇਰ ਸ਼ਾਹ ਸੂਰੀ ਦਾ ਰਿਹਾ, ਪਰ ਆਪਾਂ ਉਸ ਬੰਨੇ ਨੂੰ ਨਹੀਂ ਜਾਂਦੇ।
ਜੀ।
ਹੁਣ ਆਪਾਂ ਇਹ ਆਉਣਾ ਵੀ ਜਦੋਂ ਸ਼ਾਹਜਹਾਨ ਦੇਖਦਾ ਵੀ ਇੰਨੀਆਂ ਸਦੀਆਂ ਦੇ ਬਾਅਦ ਕਿਸੇ ਨੇ ਦਿੱਲੀ ਦੇ ਤਖਤ ਨੂੰ ਚੈਲੰਜ ਹੀ ਨਹੀਂ ਇਕੱਲਾ ਕੀਤਾ, ਉਹਨੂੰ ਜੇਰ ਵੀ ਕੀਤਾ।
ਹੂੰ ਹੂੰ ਹੂੰ। ਹੂੰ ਹੂੰ ਹੂੰ।
ਜੀ ਜੀ।
ਗੱਲ ਤੁਹਾਡੀ ਸਮਝ ਆਉਂਦੀ ਹੈ ਨਾ?
ਹੂੰ ਹੂੰ ਹੂੰ
ਸੋ ਇਸ ਕਰਕੇ ਇਹ ਇਤਿਹਾਸ ਸਾਰਿਆਂ ਨੂੰ ਥੋੜ੍ਹਾ ਜਿਹਾ ਦਿਮਾਗ 'ਚ ਰੱਖਣਾ ਚਾਹੀਦਾ ਕਿ ਜਦੋਂ ਆਪਾਂ ਨਾਨਕ ਰਾਜ ਚਲਾਇਆਂ ਦੀ ਗੱਲ ਕਰਦੇ ਹਾਂ ਤੇ ਇਹ ਭਾਈ 712 ਤੋਂ 1192 ਤੱਕ ਜੋ ਹੋਇਆ, ਤੇ 1192 'ਚ ਮੁਸਲਮਾਨਾਂ ਦਾ ਰਾਜ ਸਥਾਪਿਤ ਹੁੰਦਾ, ਤੇ 1629 'ਚ ਪਹਿਲੀ ਵਾਰੀ ਦਿੱਲੀ ਦੇ ਤਖਤ ਨੂੰ ਅਕਾਲ ਤਖਤ ਵੱਲੋਂ ਜਿਹੜਾ ਉਹ ਚੈਲੰਜ ਹੁੰਦਾ।
ਹੂੰ ਜੀ।